ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ ਹਲਤ ਪੁਲਤ ਸਵਾਰ ਦੇਣਹਾਰ ਸਤਿਗੁਰੂ, ਤਿਨਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਸੁਭਾਇਮਾਨ ਹੁੰਦਿਆਂ ਸਫਰੇ ਸ਼ਹਾਦਤ ਦੀ ਲੜੀ ਵਿੱਚ ਅੱਜ ਤੇਰ੍ਹਵੇਂ ਸਮਾਗਮ ਵਿੱਚ ਆਪਾਂ ਸਾਰੇ ਸ਼ਾਮਲ ਹੋਏ ਹਾਂ। ਮੇਰੇ ਤੋਂ ਪਹਿਲਾਂ ਬੜੇ ਆਦਰ ਸਤਿਕਾਰ ਸਹਿਤ ਆਪ ਜੀਆਂ ਨੇ ਕੌਮ ਦੇ ਸਤਿਕਾਰਤ ਗੁਰੂ ਕੇ ਕੀਰਤਨੀਏ ਸਰਦਾਰ ਬਲਦੇਵ ਸਿੰਘ ਜੀ, ਤਿਨਾਂ ਦੇ ਪਾਸੋਂ ਅਦਬ ਸਤਿਕਾਰ ਸਹਿਤ ਜਿੱਥੇ ਹਰੀਜਸ ਕੀਰਤਨ ਨਾਲ ਸਾਂਝ ਬਣਾਈ ਹੈ, ਉੱਥੇ ਕੁਝ ਕੌਮ ਦੀ ਤੜਫ, ਕੁਝ ਕੌਮ ਦੀ ਪੀੜਾ ਤੁਹਾਡੇ ਨਾਲ ਉਹ ਸਾਂਝੀ ਕਰਕੇ ਗਏ ਹਨ। ਆਓ ਮਨੋਬਿਰਤੀਆਂ ਨੂੰ ਇਕਾਗਰ ਕਰਦਿਆਂ ਇਤਿਹਾਸ ਦੇ ਵਰਕੇ ਫਰੋਲਣ ਦੀ ਕੋਸ਼ਿਸ਼ ਆਪਾਂ ਕਰੀਏ। ਫੋਨ ਆਪਣੇ ਆਪਣੇ ਜੇ ਸਾਇਲੈਂਟ ਕਰ ਲਓ ਤੇ ਜ਼ਿਆਦਾ ਵਧੀਆ ਹੋਊਗਾ। ਕੋਸ਼ਿਸ਼ ਕਰਿਆ ਕਰੀਏ ਜਦੋਂ ਗੁਰੂ ਦਰਬਾਰ 'ਚ ਆ ਜਾਈਏ ਤਾਂ ਕਿਰਪਾ ਕਰਕੇ ਆਪਣੇ ਫੋਨ ਸਾਇਲੈਂਟ ਕਰ ਲਿਆ ਕਰੋ। ਵੈਸੇ ਤਾਂ ਬੰਦ ਹੋਣ ਜ਼ਿਆਦਾ ਵਧੀਆ ਆ, ਪਰ ਸਾਨੂੰ ਕਈ ਵਾਰ ਲੱਗਦਾ ਵੀ ਕੋਈ ਜ਼ਰੂਰੀ ਸੁਨੇਹਾ ਮਿਸ ਨਾ ਹੋ ਜਾਏ ਤਾਂ ਸਾਇਲੈਂਟ ਕਰ ਲਈਏ ਘੱਟੋ ਘੱਟ। ਆਓ ਕੁਝ ਘੜੀਆਂ ਇਤਿਹਾਸ ਦੇ ਨਾਲ ਜੁੜੀਏ। ਵਿਚਾਰਨ ਤੋਂ ਪਹਿਲਾਂ ਸਾਹਿਬਾਂ ਦੇ ਚਰਨਾਂ ਅੰਦਰ ਸੀਸ ਝੁਕਾਉਂਦਿਆਂ ਗੁਰੂ ਬਖਸ਼ਿਸ਼ ਦੁਹਰਾ ਲਈਏ। ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹੇ। ਪਿਆਰ ਸਹਿਤ ਆਖੋ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਬਾਣੀ ਚ ਮਹਾਰਾਜ ਨੇ ਬਹੁਤ ਥਾਵਾਂ ਤੇ ਜ਼ਿਕਰ ਕੀਤਾ ਹੈ ਵੀ Sikh ਕਦੀ ਦੁਖੀ ਨਹੀਂ ਹੁੰਦਾ। ਇਹ ਗੱਲ ਸੁਰਤ ਵਿੱਚ Sikh ਨੂੰ ਬਿਠਾ ਲੈਣੀ ਚਾਹੀਦੀ ਹੈ। ਇੱਕ ਨਹੀਂ, ਤੁਸੀਂ ਬੇਅੰਤ ਵਾਰ ਬਾਣੀ ਵਿੱਚੋਂ ਪੜੋਗੇ, ਮਹਾਰਾਜ ਨੇ ਕਿਹਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਇਹ ਗਰੰਟੀ ਨਹੀਂ ਵੀ ਦੁੱਖ ਆਉਣਗੇ ਨਹੀਂ, ਇਹ ਗਰੰਟੀ ਹੈ ਵੀ ਦੁਖੀ ਨਹੀਂ ਹੋਏਗਾ। ਸਰੀਰ ਦੇ ਨਾਲ ਸਰੀਰ ਹੈ, ਸਮਾਜ ਵਿੱਚ ਦੁੱਖ ਸੁੱਖ ਵਾਪਰਦੇ ਰਹਿੰਦੇ ਨੇ, ਆਉਣਗੇ ਵੀ, ਪਰ ਬਾਣੀ ਸਾਨੂੰ ਇੰਨਾ ਕੁ ਤਾਕਤਵਰ ਬਣਾ ਦਿੰਦੀ ਹੈ, ਬਾਣੀ ਸਾਡੇ ਅੰਦਰ ਇੰਨੀ ਹਿੰਮਤ ਭਰ ਦਿੰਦੀ ਹੈ, ਅਸੀਂ ਕਿਸੇ ਦੁੱਖ 'ਚ ਦੁਖੀ ਨਹੀਂ ਹੁੰਦੇ। ਔਰ ਇਹ ਹੁਕਮ ਅਸੀਂ ਅਕਸਰ ਪੜ੍ਹਦੇ ਹਾਂ ਜਿੱਥੇ ਮਹਾਰਾਜ ਸਾਨੂੰ ਦੱਸਦੇ ਨੇ ਵੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ। ਸੁੱਖਾਂ ਦੀ ਨੇੜਤਾ, ਸੁੱਖਾਂ ਲਈ ਬਹੁਤ ਕੰਮ ਕਰਦੇ ਹਾਂ ਅਸੀਂ। ਮਹਾਰਾਜ ਕਹਿੰਦੇ ਸੁਖ ਸਨੇਹ ਅਰ ਭੈ ਨਹੀਂ ਜਾਕੇ, ਕੰਚਨ ਮਾਟੀ ਮਾਨੈ। ਇਹ ਹੁਕਮ ਤੁਹਾਨੂੰ ਸਾਰਿਆਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਯਾਦ ਹੈ। ਜਦੋਂ ਇਹ ਸ਼ਬਦ ਪੜ੍ਹੀਦਾ ਤੇ ਕਈ ਵਾਰ ਐਂ ਲੱਗਦਾ ਵੀ ਬਹੁਤ ਔਖਾ ਕੰਮ ਹੈ, ਕੋਈ ਬੰਦਾ ਕੰਚਨ ਨੂੰ ਮਿੱਟੀ ਮੰਨੇ, ਮਿੱਟੀ ਨੂੰ ਕੰਚਨ ਮੰਨੇ, ਇਹ ਨਾਰਮਲ ਗੱਲ ਥੋੜੀ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ।
ਪਰ ਜਦੋਂ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹੀਦਾ ਤਾਂ ਫਿਰ ਇੰਜ ਲੱਗਦਾ ਵੀ ਇਹ ਹੋ ਸਕਦਾ। ਤੁਸੀਂ ਧਿਆਨ ਨਾਲ ਵੇਖਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਵਿੱਚ ਆਨੰਦਪੁਰ ਨੂੰ ਛੱਡ ਕੇ ਪਹੁੰਚੇ ਔਰ ਆਨੰਦਪੁਰ ਤੋਂ ਚਮਕੌਰ ਦੀ ਗੜ੍ਹੀ ਤੱਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਕੁਝ ਸਿੱਖ, ਕੁਝ ਪਿਆਰੇ ਤੇ ਗੁਰੂ ਸਾਹਿਬ ਜੀ ਦੇ ਲਖਤੇ ਜਿਗਰ ਵੀ ਨਾਲ ਨੇ। ਹੁਣ ਮੈਂ ਅਕਸਰ ਕਹਿੰਦਾ ਹੁੰਦਾ ਵੀ ਬੰਦਾ ਸਭ ਤੋਂ ਵੱਧ ਪਿਆਰ ਔਲਾਦ ਨਾਲ ਕਰਦਾ ਹੈ। ਔਲਾਦ ਲਈ ਬੰਦਾ ਬਹੁਤ ਕੁਝ ਕਰ ਲੈਂਦਾ ਹੈ, ਬੰਦਾ ਆਪਣੇ ਆਪ ਨੂੰ ਵੇਚਣ ਤੱਕ ਤਿਆਰ ਹੋ ਜਾਂਦਾ ਹੈ, ਆਪਣੇ ਆਪ ਨੂੰ ਮਾਰਨ ਤੱਕ ਤਿਆਰ ਹੋ ਜਾਂਦਾ ਹੈ ਵੀ ਮੇਰਾ ਜੋ ਵਟਿਆ ਜਾਂਦਾ ਵੱਟ ਲਓ, ਮੇਰੀ ਔਲਾਦ ਠੀਕ ਕਰ ਦਿਓ। ਔਰ ਇਕੱਲੇ ਇਹ ਨਹੀਂ ਵੀ ਅਸੀਂ ਏਦਾਂ ਆ, ਦੁਨੀਆ ਭਰ ਦਾ ਸਾਹਿਤ ਇਹ ਦੱਸਦਾ ਵੀ ਪੁੱਤਾਂ ਦੇ ਔਲਾਦ ਦੇ ਵਿਛੋੜੇ ਨਾਲ ਦੁਨੀਆ ਦੇ ਵੱਡੇ ਵੱਡੇ ਲੋਕ ਪਾਗਲ ਹੋ ਗਏ। ਫਿਰ ਇੱਕ ਐਸਾ ਗੁਰੂ ਹੈ ਜਿਹੜਾ ਅੱਖਾਂ ਦੇ ਸਾਹਮਣੇ ਆਪਣੀ ਔਲਾਦ ਤੋਰ ਰਿਹਾ ਤੇ ਖੁਸ਼ੀ ਦੇ ਜੈਕਾਰੇ ਛੱਡ ਰਿਹਾ। ਤੁਸੀਂ ਮਹਿਸੂਸ ਕਰਕੇ ਵੇਖੋ ਕਦੀ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਦੀ ਜਿਹੜੀ ਰਾਤ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਮਾਛੀਵਾੜੇ ਪਹੁੰਚਦੇ ਨੇ ਤੇ ਇਤਿਹਾਸ ਵਿੱਚ ਬੜੀ ਪਿਆਰੀ ਘਟਨਾ ਆਉਂਦੀ ਵੀ ਮਹਾਰਾਜ ਸੌਂ ਗਏ ਆਰਾਮ ਨਾਲ। ਦਇਆ ਸਿੰਘ ਹੋਣੀ ਇੱਥੇ ਪਹੁੰਚੇ ਤਾਂ ਮਹਾਰਾਜ ਗੂੜ੍ਹੀ ਨੀਂਦ ਸੁੱਤੇ ਸਨ ਤੇ ਦਇਆ ਸਿੰਘ ਨੇ ਹਲੂਣ ਕੇ ਜਗਾਇਆ ਮਹਾਰਾਜ ਨੂੰ ਤੇ ਪੁੱਛਿਆ ਵੀ ਮਹਾਰਾਜ ਨੀਂਦ ਕਿਵੇਂ ਆ ਗਈ ਤੁਹਾਨੂੰ? ਹੁਣ ਆਪਾਂ ਧੀਆਂ ਪੁੱਤਾਂ ਵਾਲੇ ਆ ਵੀ ਆਪਣਾ ਪੁੱਤ ਬਿਮਾਰ ਹੋਵੇ ਤੇ ਆਪਾਂ ਸੌਂਦੇ ਨਹੀਂ ਸਾਰੀ ਰਾਤ। ਆਪਣਾ ਬੱਚਾ ਘਰੋਂ ਬਾਹਰ ਗਿਆ ਹੋਵੇ ਤੇ ਉਹਨੇ ਆਉਣਾ ਹੋਵੇ, ਉਹ ਲੇਟ ਹੋ ਜਾਏ ਤੇ ਮਾਵਾਂ ਓਨਾ ਚਿਰ ਤੱਕ ਆਪ ਨਹੀਂ ਸੌਂਦੀਆਂ ਜਿੰਨਾ ਚਿਰ ਤੱਕ ਪੁੱਤ ਆਣ ਕੇ ਕਹਿ ਨਾ ਦੇ ਵੀ ਮਾਤਾ ਜੀ ਮੈਂ ਆ ਗਿਆ। ਕਲਗੀਆਂ ਵਾਲੇ ਵੀ ਤੇ ਪਿਓ ਹੀ ਨੇ ਨਾ, ਪਿਓ ਤਾਂ ਪਿਓ ਹੀ ਹੁੰਦਾ ਹੈ ਨਾ, ਪੱਥਰ ਦਿਲ ਤੇ ਨਹੀਂ ਸਨ ਉਹ ਵੀ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਇਸ ਗੱਲ ਨਾਲ। ਔਰ ਤੁਸੀਂ ਮਹਿਸੂਸ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਆਰਾਮ ਨਾਲ ਸੁੱਤੇ ਨੇ, ਦਇਆ ਸਿੰਘ ਨੇ ਹਲੂਣ ਕੇ ਉਠਾਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛਦਾ ਦਇਆ ਸਿੰਘ ਵੀ ਨੀਂਦ ਕਿਵੇਂ ਆ ਗਈ? ਤੇ ਮਹਾਰਾਜ ਨੇ ਕਿਹਾ ਜਿੱਦਾਂ ਦੀ ਅੱਜ ਨੀਂਦ ਆਈ ਹੈ ਨਾ, ਇਦਾਂ ਦੀ ਨੀਂਦ ਕਦੇ। ਕੈਸਾ ਹੋਏਗਾ ਗੁਰੂ? ਅੱਲਾ ਯਾਰ ਖਾਂ ਜੋਗੀ ਲਿਖਦਾ, ਉਹ ਕਹਿੰਦਾ ਮੈਨੂੰ ਲੋਕ ਕਹਿੰਦੇ ਨੇ ਵੀ ਸਾਰੇ ਮਹਾਨ ਲੋਕਾਂ ਦੀ ਤਾਰੀਫ ਕਰਦਿਆ ਕਰ ਤੇ ਨਾਲ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਵੀ ਕਰਦਿਆ ਕਰ। ਉਹ ਕਹਿੰਦਾ ਕਿਵੇਂ ਕਰਦੇ ਆ ਸਾਰਿਆਂ ਨਾਲ ਤਾਰੀਫ, ਮੇਰੇ ਸਾਹਮਣੇ ਇਤਿਹਾਸ ਗਵਾਹ ਹੈ, ਯਾਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ। ਯਾਕੂਬ ਯੂਸਫ ਸਾਰਿਆਂ ਤੋਂ ਸੋਹਣਾ ਪੁੱਤ ਸੀ ਯਾਕੂਬ ਦਾ, ਤੇਰ੍ਹਵਾਂ ਪੁੱਤ, ਨਾਲੇ ਬਾਰਾਂ ਗਿਆਰਾਂ ਪੁੱਤ, ਬਾਰ੍ਹਵੀਂ ਧੀ ਤੇ ਤੇਰ੍ਹਵਾਂ ਯੂਸਫ ਹੈ। ਪਰ ਵਿਛੜ ਗਿਆ ਤੇ ਰੋ ਰੋ ਕੇ ਯਾਕੂਬ ਕਮਲਾ ਹੋ ਗਿਆ। ਹਾਲਾਂਕਿ ਵਲੀ ਹੈ ਉਹ, ਆਮ ਬੰਦਾ ਨਹੀਂ ਹੈ ਕੋਈ।
ਉਹ ਕਹਿੰਦਾ ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜਾਇਆ, ਕਟਵਾ ਕੇ ਚਾਰ ਸਿਸ ਏਕ ਆਸੂ ਨਾ ਗਿਰਾਇਆ। ਇੱਕ ਕਲਗੀਧਰ ਪਾਤਸ਼ਾਹ ਜੀ ਇਹ ਚਾਰ ਪੁੱਤ ਕੁਰਬਾਨ ਕਰਕੇ ਅੱਖ ਚੋਂ ਇੱਕ ਹੰਝੂ ਨਹੀਂ ਕੇਰਿਆ। ਕੀ ਗੁਰੂ ਸਾਹਿਬ ਤੁਹਾਨੂੰ ਲੱਗਦਾ ਵੀ ਪੱਥਰ ਦਿਲ ਹੋਣਗੇ? ਜਿੰਨਾ ਮੋਮ ਦਿਲ ਮੇਰਾ ਕਲਗੀਆਂ ਵਾਲਾ ਹੈ, ਜਿਹੜਾ ਕਿਸੇ ਦੇ ਘਰ ਕਿਸੇ ਨੂੰ ਤੜਫਦਿਆਂ ਨਹੀਂ ਵੇਖਦਾ, ਉਹ ਆਪਣੇ ਪੁੱਤਾਂ ਲਈ ਕਿਉਂ ਨਹੀਂ ਏਦਾਂ ਹੋਏਗਾ? ਤੁਸੀਂ ਇਹਨਾਂ ਦਿਨਾਂ ਦੇ ਵਿੱਚ ਨਾ, ਆਹ ਦਿਨਾਂ 'ਚ ਕਿਤੇ ਘਰੋਂ ਬਾਹਰ ਨਿਕਲ ਕੇ ਵੇਖਿਓ। ਆਪਾਂ ਸਾਰੇ ਇੱਥੇ ਇਕੱਠੇ ਬੈਠੇ ਹਾਂ, ਫਿਰ ਵੀ ਠੰਡ ਨਾਲ ਠਰੂ ਠਰੂ ਕਰ ਰਹੇ ਆ। ਬੱਚਿਆਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ ਵੀ ਠੰਡ ਲੱਗ ਜਾਏਗੀ ਤੁਹਾਨੂੰ। ਤੇ ਮੇਰਾ ਬਾਪੂ ਨਾਲ ਪਰਿਵਾਰ ਲੈ ਕੇ ਅਨੰਦਪੁਰ ਦਾ ਕਿਲ੍ਹਾ ਛੱਡ ਤੁਰਿਆ, ਕਾਹਦੇ ਵਾਸਤੇ? ਸਾਡੇ ਘਰਾਂ 'ਚ ਖੁਸ਼ਹਾਲੀਆਂ ਪੈਦਾ ਕਰਨ ਵਾਸਤੇ। ਤੇ ਸਾਨੂੰ ਅੱਜ ਕਲਗੀਆਂ ਵਾਲੇ ਦੇ ਪਰਿਵਾਰ ਦਾ ਪਿਆਰ ਨਾ ਰਹਿ ਜਾਏ, ਉਹਨਾਂ ਨਾਲ ਸਾਡੀ ਸਾਂਝ ਨਾ ਰਹਿ ਜਾਏ, ਤੇ ਇਹ ਤੋਂ ਵੱਧ ਅਕਿਰਤ ਘਣਤਾ ਹੋਰ ਕੀ ਹੁੰਦੀ? ਕਿੰਨੇ ਅਕਿਰਤ ਘਣ ਹੋਵਾਂਗੇ ਅਸੀਂ ਵੀ ਸਾਨੂੰ ਅੱਜ ਆਪਣੇ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਤੇ, ਖੁਸ਼ੀਆਂ ਤੇ, ਵੇਲਿਆਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਨਾਂ ਲੈਣਾ ਮੁਨਾਸਿਬ ਨਾ ਲੱਗੇ, ਸਾਨੂੰ ਚੰਗਾ ਨਾ ਲੱਗੇ। ਤਾਂ ਇਸ ਲਈ ਗੁਰੂ ਕੇ ਪਿਆਰ ਵਾਲਿਓ, ਜੇ ਤੁਸੀਂ ਗੁਰੂ ਸਾਹਿਬ ਜੀ ਨੂੰ ਪਿਆਰ ਕਰਦੇ ਆ ਤਾਂ ਇਹਦਾ ਇਹ ਕੋਈ ਅਹਿਸਾਨ ਨਹੀਂ ਕਰਦੇ। ਜਿੰਨਾ ਪਿਆਰ ਗੁਰੂ ਨੇ ਸਾਨੂੰ ਕੀਤਾ ਹੈ ਨਾ, ਆਪਾਂ ਤਾਂ ਕਰ ਹੀ ਨਹੀਂ ਸਕਦੇ ਗੁਰੂ ਨੂੰ ਓਨਾ ਪਿਆਰ। ਜਿੰਨਾ ਪਿਆਰ ਬਾਜਾਂ ਵਾਲੇ ਨੇ ਸਾਨੂੰ ਕੀਤਾ ਹੈ ਨਾ, ਆਪਾਂ ਤਾਂ ਸੱਤ ਵਾਰ ਜੰਮ ਕੇ ਵੀ ਇੰਨਾ ਪਿਆਰ ਨਹੀਂ ਕਰ ਸਕਦੇ। ਸਾਡੀ ਹੈ ਕਿਸੇ 'ਚ ਔਕਾਤ ਵੀ ਅਸੀਂ ਗੁਰੂ ਨੂੰ ਪਿਆਰ ਕਰਦੇ ਹਾਂ? ਮੇਰੇ ਦਾਤਾਰ ਸੱਚੇ ਪਾਤਸ਼ਾਹ ਜੀ ਦਾ ਜਿੰਨਾ ਪਿਆਰ ਹੈ ਨਾ ਸਾਡੇ ਨਾਲ, ਦੁਨੀਆ ਦੇ ਅੰਦਰ ਐਸਾ ਕੋਈ ਗੁਰੂ, ਕੋਈ ਰਹਿਬਰ ਵਿਖਾਓ ਜਿਹਨੇ ਆਪਣੇ ਸੱਤ ਸੱਤ ਸਾਲ ਦੇ ਪੁੱਤਰ ਤੇ ਆਪਣੀ ਸੱਤਰ ਸਾਲ ਦੀ ਮਾਂ ਆਪਣੇ ਸਿੱਖਾਂ ਤੋਂ, ਆਪਣੇ ਸੇਵਕਾਂ ਤੋਂ ਕੁਰਬਾਨ ਕੀਤੀ ਹੋਵੇ। ਕਿਉਂ? ਕਿਉਂਕਿ ਬਾਣੀ ਦੇ ਇਹ ਬੋਲ ਜੀਣੇ ਸ਼ੁਰੂ ਕਰਤੇ ਉਹਨਾਂ ਮਹਾਨ ਯੋਧਿਆਂ ਨੇ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਉਹ ਸੋਨੇ ਤੇ ਮਿੱਟੀ ਨੂੰ ਇੱਕੋ ਜਿਹਾ ਮੰਨਦਾ ਹੈ। ਕੀ ਅਸੀਂ ਗੁਰੂ ਨਾਨਕ ਦੇ ਧੀਆਂ ਪੁੱਤ ਅਖਵਾਉਣ ਵਾਲੇ ਮਿੱਟੀ ਤੇ ਸੋਨੇ ਨੂੰ ਇੱਕੋ ਜਿਹਾ ਮੰਨਦੇ ਹਾਂ? ਨਹੀਂ ਮੰਨਦੇ। ਤੁਸੀਂ ਤੇ ਆਪਣੇ ਤੇ ਦੂਜੇ ਦੇ ਪੁੱਤ ਵਿੱਚ ਵੀ ਫਰਕ ਕਰਦੇ ਹੋ। ਤੁਸੀਂ ਤੇ ਆਪਣੀ ਤੇ ਦੂਜੀ ਇੱਜ਼ਤ ਵਿੱਚ ਵੀ ਫਰਕ ਕਰਦੇ ਹੋ। ਆਪਣੀ ਮਾਂ ਦੂਜੇ ਦੀ ਮਾਂ ਇੱਕੋ ਜਿਹੀ ਨਹੀਂ ਲੱਗਦੀ। ਇੱਕੇ ਪਰਿਵਾਰ ਵਿੱਚ ਕਈ ਵਾਰ ਮੈਂ ਆਪਣੀ ਮਾਂ ਨੂੰ ਜਿੰਨਾ ਪਿਆਰ ਕਰਦਾ, ਓਨਾ ਮੈਂ ਆਪਣੀ ਸੱਸ ਨੂੰ ਪਿਆਰ ਨਹੀਂ ਕਰਦਾ, ਕਿਉਂਕਿ ਮੈਨੂੰ ਲੱਗਦਾ ਵੀ ਇਹ ਮੇਰੀ ਮਾਂ ਨਹੀਂ ਹੈ। ਸਾਰੀ ਦੁਨੀਆ ਨਾਲ ਤਾਂ ਚਲੋ ਕੀ ਪਿਆਰ ਕਰ ਲੈਣਾ ਇੱਕੋ ਜਿਹਾ। ਅਸੀਂ ਅਸੀਂ ਆਪਣੇ ਘਰਾਂ 'ਚ ਜਿੰਨਾ ਪਿਆਰ ਆਪਣੀ ਧੀ ਨਾਲ ਕਰਦੇ ਹਾਂ, ਓਨਾ ਪਿਆਰ ਆਪਣੀ ਨੂੰਹ ਨਾਲ ਨਹੀਂ ਕਰਦੇ, ਕਿਉਂਕਿ ਉਹ ਦੂਜਿਆਂ ਦੀ ਧੀ ਲੱਗਦੀ ਹੈ।
ਇਹ ਐਗਜ਼ਾਮਪਲ ਸੈੱਟ ਕਰਨੀ ਸੀ Sikhi ਨੇ ਪੂਰੀ ਦੁਨੀਆ ਦੇ ਅੰਦਰ, ਪਰ ਅਸੀਂ ਇਹ ਗੱਲਾਂ ਇਗਨੋਰ ਕਰਦੇ ਗਏ। ਮੈਂ ਹਮੇਸ਼ਾ ਪਿਛਲੇ ਦਿਨੀ ਵੀ ਕਿਹਾ ਸੀ ਵੀ ਗੁਰਦੁਆਰੇ ਬੈਠ ਕੇ ਰੋਜ਼ ਗੁਰੂ ਨਾਲ ਆਪਣਾ ਸੁਭਾਅ ਮੈਚ ਕਰਕੇ ਵੇਖੋ। ਤੁਹਾਡਾ ਸੁਭਾਅ ਗੁਰੂ ਨਾਲ ਮੈਚ ਕਰਨਾ ਚਾਹੀਦਾ। ਜਿੱਦਣ ਤੁਹਾਡਾ ਸੁਭਾਅ ਗੁਰੂ ਨਾਲ ਰਲ ਗਿਆ, ਗੁਰੂ ਦਾ ਸੁਭਾਅ ਤੁਹਾਡੇ ਨਾਲ ਰਲ ਗਿਆ, ਫਿਰ ਅਸੀਂ ਇਹ ਗੱਲ ਮਾਣ ਨਾਲ ਕਹਿ ਸਕਦੇ ਹਾਂ, ਸਾਨੂੰ ਗੁਰੂ ਨੇ ਆਪੇ ਗੁਰ ਚੇਲਾ ਬਣਾਇਆ, ਆਪੇ ਗੁਰ ਚੇਲਾ। ਨਿੱਕਾ ਜਿਹਾ ਕਨਸੈਪਟ ਨਹੀਂ ਹੈ, ਬੜਾ ਪਿਆਰਾ ਕਨਸੈਪਟ ਹੈ। ਸਮਾਂ ਨਹੀਂ ਬਹੁਤਾ ਡਿਟੇਲ 'ਚ ਅੱਜ ਜਾ ਸਕੀਏ ਕਿਉਂਕਿ ਅੱਜ ਲੇਟ ਆ ਆਪਾਂ ਕੱਲ੍ਹ ਦੇ ਦੀਵਾਨ ਵਿੱਚ। ਮੈਂ ਪਿਛਲੇ ਦਿਨੇ ਵੀ ਕਿਹਾ ਸੀ, ਸਹੁੰ ਖਾਣਾ Sikhi ਦਾ ਕਲਚਰ ਨਹੀਂ ਸੀ। ਪਤਾ ਨਹੀਂ ਕਿਉਂ ਸਾਡੇ 'ਚ ਸਹੁੰ ਖਾਣ ਵਾਲਿਆਂ ਤੋਂ ਤਾਂ ਸਤਿਗੁਰੂ ਜੀ ਸੁਚੇਤ ਕਰਦੇ ਰਹੇ ਸਨ, ਤੇ ਅੱਜ ਅੱਜ ਸਾਡੇ ਬੰਦੇ ਵੀ ਇਦਾਂ ਮੰਨ ਰਹੇ ਨੇ। ਸੋ ਗੁਰੂ ਕੇ ਪਿਆਰ ਵਾਲਿਓ, ਜੇ ਅਸੀਂ ਦੁਨੀਆ ਦੇ ਅੰਦਰੋਂ ਜ਼ੁਲਮ ਮਿਟਾਉਣ ਦੀਆਂ ਗੱਲਾਂ, ਕਿਹੜਾ ਉਹ ਬਾਪ ਹੈ ਜਿਹੜਾ ਬਾਪ ਆਪਣੀ ਖਾਹਿਸ਼, ਅਸੀਂ ਸ਼ਹਿਰਾਂ 'ਚ ਰਹਿੰਦੇ ਹਾਂ, ਮੈਂ ਅਕਸਰ ਕਹਿੰਦਾ ਹੁੰਦਾ, ਆਪਾਂ ਨਾ ਦੁਕਾਨ ਸ਼ਾਮ ਦੇ ਵੇਲੇ ਕੀ ਕਰਦੇ ਹਾਂ? ਦੁਕਾਨ ਨੂੰ ਬੋਲੋ ਜੀ, ਕੀ ਕਰਦੇ ਹਾਂ ਸ਼ਾਮ ਵੇਲੇ? ਦੁਕਾਨ ਬੰਦ ਕਰਨਾ ਨਹੀਂ ਕਹਿੰਦੇ। ਵੇਖ ਲਓ, ਇੰਨੀ ਇੰਨੀ ਕਮਜ਼ੋਰੀ ਹੈ ਸਾਡੇ 'ਚ। ਤੁਸੀਂ ਵੇਖੋ, ਵਧਾਉਣਾ ਸ਼ਬਦ ਵਰਤਦੇ, ਕਿਉਂਕਿ ਸਾਡੀ ਹਿੰਮਤ ਨਹੀਂ, ਅਸੀਂ ਬੰਦ, ਸਾਨੂੰ ਐ ਲੱਗਦਾ ਵੀ ਜੇ ਬੰਦ ਕਹਿ ਤਾ ਨਾ ਕਿਤੇ ਇਹ ਨਾ ਹੋਵੇ ਬੰਦ ਹੋ ਜਾਏ। ਤੇ ਮੈਂ ਬਾਜਾਂ ਵਾਲੇ ਦੀ ਇੱਕ ਖਾਹਿਸ਼ ਤੁਹਾਡੇ ਸਾਹਮਣੇ ਰੱਖਣ ਲੱਗਾ। ਕਲਗੀਧਰ ਪਾਤਸ਼ਾਹ ਜੀ ਨੇ ਨਾ, ਜਦੋਂ ਵੱਡਾ ਭਰਾ ਸ਼ਹਾਦਤ ਦਾ ਜਾਮ ਪੀ ਗਿਆ, ਛੋਟੇ ਭਰਾ ਨੇ ਆਣ ਕੇ ਆਗਿਆ ਮੰਗੀ, ਤੇ ਗੁਰੂ ਸਾਹਿਬ ਜੀ ਨੇ ਇਹ ਨਹੀਂ ਕਿਹਾ ਵੀ ਇੱਕੋ ਹੀ ਹੁਣ ਤੈਨੂੰ ਕਿੱਦਾਂ ਤੋਰਦੇ ਆ। ਪਤਾ ਕੀ ਕਿਹਾ ਬਾਬੇ ਨੇ? ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, ਕਹਿੰਦਾ ਲੈ ਦੇ ਕੇ ਤੁਮ ਹੀ ਥੇ ਮੇਰੇ ਪੰਥ ਕੇ ਬਕਈਆ, ਲੈ ਦੇ ਕੇ ਮੇਰੇ ਪੁੱਤਰਾ ਤੂੰ ਹੀ ਬਚਿਆ ਸੀ ਮੇਰੇ ਕੋਲ। ਤੇ ਕੀ ਕਹਿੰਦੇ ਨੇ? ਸਰ ਭੇਟ ਕਰੋ ਤਾਂ ਕਿ ਚਲੇ ਧਰਮ ਕੀ ਨਈਆ। ਤੇਰਾ ਵੀ ਸਿਰ ਭੇਟ ਹੋ ਜਾਏ ਤਾਂ ਕਿ ਧਰਮ ਬਚ ਜਾਏ। ਪੁੱਤ ਰਵੇ ਨਾ ਰਵੇ ਫਰਕ ਨਹੀਂ ਪੈਂਦਾ, ਪਰ ਧਰਮ ਜਿਉਂਦਾ ਰਹਿ ਜਾਏ। ਪੁੱਤ ਚਲਾ ਜਾਏ ਕੋਈ ਫਰਕ ਨਹੀਂ ਪੈਂਦਾ। ਇਹਦਾ ਮਤਲਬ ਹੈ ਗੁਰੂ ਪਾਤਸ਼ਾਹ ਜੀ ਦੀ ਇਸ ਲੜੀ ਵਿੱਚ ਜੁੜਦਿਆਂ ਅਸੀਂ ਇਹ ਗੱਲ ਸਮਝਣੀ ਹੈ ਵੀ ਪੁੱਤਾਂ ਨਾਲੋਂ ਵੀ ਧਰਮ ਉੱਤੇ ਹੁੰਦਾ ਹੈ। ਧਰਮ ਤੋਂ ਪੁੱਤ ਨਹੀਂ ਵਾਰੇ ਜਾ ਸਕਦੇ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਦੇ ਇਹ ਕਰਕੇ ਵਿਖਾਇਆ ਸਾਡੇ ਸਾਹਮਣੇ, ਪੁੱਤਾਂ ਨੂੰ ਪਾਲਦਿਆਂ ਪਾਲਦਿਆਂ ਧਰਮ ਨਿਭਾਓ, ਪੁੱਤਾਂ ਨੂੰ ਤਿਆਰ ਕਰਦਿਆਂ ਕਰਦਿਆਂ ਡਾਕਟਰ, ਜੱਜ, ਇੰਜੀਨੀਅਰ ਬਣਾਓ, ਪਰ ਪੁੱਤ ਧਰਮੀ ਬਣਾਓ ਤਾਂ ਕਿ ਕੋਈ ਡਾਕਟਰ ਕਿਸੇ ਦੀਆਂ ਕਿਡਨੀਆਂ ਕੱਢ ਕੇ ਨਾ ਵੇਚੇ, ਕੋਈ ਲਾਸ਼ਾਂ ਨੂੰ ਟੀਕੇ ਲਾ ਕੇ ਕਮਾਈਆਂ ਨਾ ਕਰੇ, ਕੋਈ ਡੈੱਡ ਬੋਡੀਆਂ ਤੇ ਕਿਸੇ ਦੇ ਘਰ ਨਾ ਗਾਲੇ। ਜਿੱਦਣ ਤੁਸੀਂ ਡਾਕਟਰ ਤੇ ਜੱਜ, ਇੰਜੀਨੀਅਰ ਬਣਾ ਤੇ ਨਾ ਇਦਾਂ ਦੇ, ਉਦਣ ਤੁਹਾਨੂੰ ਦੱਸਣਾ ਨਹੀਂ ਪੈਣਾ Sikhi ਕੀ ਹੁੰਦੀ ਹੈ। ਦੁਨੀਆ ਦਾ ਹਰ ਬੰਦਾ ਸਮਝਣ ਲਈ ਤਿਆਰ ਹੋਏਗਾ Sikhi ਕੀ ਹੁੰਦੀ ਹੈ। ਇਹ ਸਮਝਣੀਆਂ ਪੈਣੀਆਂ ਚੀਜ਼ਾਂ ਬੜੇ ਧਿਆਨ ਨਾਲ। ਬਾਣੀ 'ਚ ਬਹੁਤ ਖੂਬਸੂਰਤੀ ਨਾਲ ਇਹ ਗੱਲਾਂ ਲਿਖੀਆਂ।
ਨਾ ਨਿੰਦਿਆ, ਬੋਲੋ ਅੱਗੇ, ਨਾ ਨਿੰਦਿਆ ਨਾ ਉਸਤਤ ਜੰਕੈ। ਨਾ ਮੈਨੂੰ ਨਿੰਦਿਆ ਦਾ ਡਰ ਹੈ ਤੇ ਨਾ ਮੈਨੂੰ ਇਹ ਫਿਕਰ ਹੈ ਵੀ ਕੋਈ ਮੇਰੀ ਉਸਤਤ ਕਰੇ। ਕੀ ਸੱਚੀ ਮੁੱਚੀ ਹੈਗੇ ਆ ਏਦਾਂ ਦੇ ਵੀ ਮੈਨੂੰ ਨਿੰਦਿਆ ਦਾ ਡਰ ਨਹੀਂ ਤੇ ਮੈਨੂੰ ਉਸਤਤ ਦੀ ਭੁੱਖ ਨਹੀਂ? ਅਸੀਂ ਭੁੱਖੇ ਆ ਉਸਤਤ ਦੇ, ਅਸੀਂ ਐਡੇ ਭੁੱਖੇ ਆ ਉਸਤਤ ਦੇ, ਕੋਈ ਬੰਦਾ ਸਾਡੀ ਉਸਤਤ ਨਾ ਕਰੇ ਨਾ, ਸਾਨੂੰ ਚਾਰ ਬੰਦਿਆਂ 'ਚ ਸਾਡੀ ਬੱਲੇ ਬੱਲੇ ਨਾ ਕਰੇ, ਤਾਂ ਅਸੀਂ ਅਗਲੀ ਵਾਰ ਉਹਦੇ ਨੂੰ ਫਤਿਹ ਨਹੀਂ ਬੁਲਾਉਂਦੇ, ਗੱਲ ਨਹੀਂ ਕਰਦੇ ਉਹਦੇ ਨਾਲ। ਆ ਸਾਡੀ ਕੌਮ ਵਿੱਚ ਜਿਹੜੀ ਧਾਰਮਿਕ ਆਗੂਆਂ ਦੀਆਂ ਲੜਾਈਆਂ ਨੇ, ਕਾਹਦੀਆਂ ਲੜਾਈਆਂ ਨੇ ਭਲਾ? ਜਦੋਂ ਗ੍ਰੰਥ ਇੱਕ ਹੈ, ਪੰਥ ਇੱਕ ਹੈ, ਮਰਿਆਦਾ ਇੱਕ ਹੈ, ਲੜਾਈ ਕਾਹਦੀ ਹੈ ਫਿਰ? ਸਿਰਫ ਚੌਧਰ ਦੀ ਲੜਾਈ ਹੈ। ਜਿੱਦਣ ਸਮ ਜਿੱਦਣ ਤੁਹਾਨੂੰ ਸਮਝ ਲੱਗ ਗਈ, ਮੇਰੀ ਕੌਮ ਜਿੱਦਣ ਇਹ ਪੱਖ ਸਮਝ ਗਈ ਸਾਹਿਬਜ਼ਾਦਿਆਂ ਦਾ, ਸੱਚੀ ਮੁੱਚੀ ਜਿੱਦਣ ਸਾਹਿਬਜ਼ਾਦਿਆਂ ਨੇ ਰਾਜ ਭਾਗ ਜੁੱਤੀ ਦੀ ਨੋਕ ਤੇ ਠੁਕਰਾਏ ਸਨ ਤੇ ਸਾਨੂੰ ਯਾਦ ਸਨ ਜਿੱਦਣ ਇਹ ਇਤਿਹਾਸ ਦੇ ਵਰਕੇ, ਉਦਣ ਰਾਜ ਭਾਗ ਲੈ ਕੇ ਅਗਲੇ ਤੁਹਾਡੇ ਜੋੜਿਆਂ 'ਚ ਖਲੋਤੇ ਸਨ, ਸਿੱਖੋ ਰਾਜ ਕਰ ਲਓ। ਡਿਕਟੇਟਰਸ਼ਿਪ ਵਿੱਚ ਅਗਲੇ ਰਾਜ ਲੈ ਕੇ ਜੋੜਿਆਂ 'ਚ ਖਲੋਤੇ ਸਨ ਤੇ ਇੱਕ ਵੀ Sikh ਐਸਾ ਨਹੀਂ ਸੀ ਜਿਹੜਾ ਕਹਿੰਦਾ ਸੀ ਮੈਂ ਰਾਜਾ ਬਣਨਾ ਹੈ। ਸਾਰੇ ਕਹਿੰਦੇ ਸੀ ਅਸੀਂ ਸੇਵਕ ਬਣ ਕੇ ਰਹਿਣਾ, ਕੋਈ ਰਾਜਾ ਬਣਨ ਲਈ ਤਿਆਰ ਨਹੀਂ ਸੀ। ਔਰ ਤੁਸੀਂ ਵੇਖੋ, ਇਹ ਪਹਿਲੀ ਵਾਰ ਹੋਇਆ ਮੁਗਲ ਸਲਤਨਤ ਦੇ ਵੇਲੇ ਤਿੰਨ ਦਿਨ ਰਾਜ ਭਾਗ ਜੋੜਿਆਂ 'ਚ ਰੁਲਦਾ ਰਿਹਾ, ਜੋੜਿਆਂ 'ਚ। ਇਹ ਕਿਹਦੀ ਬਦੌਲਤ ਸੀ? ਸੱਤ ਤੇ ਨੌ ਸਾਲ ਦੀ ਫਤਿਹ ਸਿੰਘ ਦੀ ਬਦੌਲਤ, ਕਿਉਂਕਿ ਉਹਨਾਂ ਨੇ ਜੁੱਤੀ ਦੀ ਨੋਕ ਤੇ ਠੁਕਰਾਈਆਂ ਸੀ ਰਾਜ ਭਾਗ ਦੀਆਂ ਸ਼ੋਹਰਤਾਂ ਸਾਰੀਆਂ। ਉਹਨਾਂ ਦੀ ਬਖਸ਼ਿਸ਼ ਜਦੋਂ ਸਾਡੇ ਪੁਰਖਿਆਂ ਨੂੰ ਯਾਦ ਸੀ ਤੇ ਰਾਜ ਭਾਗ ਪੈਰਾਂ 'ਚ ਰੁਲਦਾ ਸੀ ਤੇ ਉਹ ਬੋਲ ਸਾਡੇ ਤੇ ਕਿੰਨੇ ਢੁਕਦੇ ਸਨ। ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੇ ਮਸਤ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ, ਇਹਦੇ ਦਿਲ 'ਚ ਅਕਾਲ ਵਸੇ, ਨੈਣਾਂ 'ਚ ਪਿਆਰ ਵਸੇ, ਠੋਕਰਾਂ ਨਵਾਬੀਆਂ ਨੂੰ ਕੌਣ ਮਾਰਦਾ ਅੱਜ ਨਵਾਬੀਆਂ ਨੂੰ ਠੋਕਰਾਂ? ਅੱਛਾ, ਤਾਂ ਨਿੱਕੀ ਨਿੱਕੀ ਚੀਜ਼ ਬਦਲੇ, ਦੋ ਚਾਰ ਛਿੱਲੜਾਂ ਬਦਲੇ ਅਸੀਂ ਪਤਾ ਨਹੀਂ ਕਿਸ ਕਿਸ ਤੱਕ ਪਹੁੰਚ ਜਾਂਦੇ ਆ। ਅਕਾਲ ਤਖਤ ਦੀ ਪੰਥ ਪ੍ਰਮਾਣਿਤ ਰਹਿਤ ਮਰਿਆਦਾ ਪੜ੍ਹ ਕੇ ਵੇਖ ਲਓ, ਕੱਲ ਮੈਂ ਜ਼ਿਕਰ ਕਰਾਂਗਾ ਉਹਦੇ ਵਿੱਚੋਂ ਥੋੜਾ ਜਿਹਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਅਸੀਂ ਅਕਾਲ ਤਖਤ ਦੀ। ਮੇਰੇ ਕੌਮ ਦੇ ਪਝੱਤਰ ਪਰਸੈਂਟ ਧਾਰਮਿਕ ਆਗੂਆਂ ਨੇ ਨਾ ਅਜੇ ਤੱਕ ਮਰਿਆਦਾ ਪੜ੍ਹੀ ਹੈ ਤੇ ਨਾ ਮਰਿਆਦਾ ਪੜ੍ਹਨਾ ਚਾਹੁੰਦੇ ਨੇ। ਅੱਧੇ ਝਗੜੇ ਕੌਮ ਦੇ ਮੁੱਕ ਜਾਣ ਜੇ ਅਸੀਂ ਮਰਿਆਦਾ ਪੜ੍ਹ ਲਈਏ ਅਕਾਲ ਤਖਤ ਦੀ, ਪਰ ਨਹੀਂ ਪੜ੍ਹਨੀ, ਝਗੜੇ ਤੇ ਮੁਕਾਉਣੇ ਹੀ ਨਹੀਂ। ਸਾਨੂੰ ਐ ਲੱਗਦਾ, ਮੈਂ ਇੱਕ ਵਾਰ ਬੇਨਤੀ ਕੀਤੀ ਸੀ ਵੀ ਜੇ ਸਾਰੀ ਦੁਨੀਆ 'ਚ ਬਿਮਾਰੀ ਫੈਲਣੋਂ ਹਟ ਜਾਏ ਤੇ ਡਾਕਟਰਾਂ ਨੂੰ ਫਿਕਰ ਪੈ ਜਾਂਦਾ ਵੀ ਇਹ ਨਾ ਹੋਵੇ ਵੀ ਸਾਡਾ ਕਾਰੋਬਾਰ ਠੱਪ ਹੋ ਜਾਏ। ਜੇ ਲੋਕ ਬਿਮਾਰ ਹੀ ਨਹੀਂ ਹੋਣਗੇ ਤੇ ਡਾਕਟਰ ਕੀ ਕਰਨਗੇ? ਸਾਡੇ ਬੰਦਿਆਂ ਨੂੰ ਵੀ ਬਹੁਤਿਆਂ ਨੂੰ ਲੱਗਦਾ ਵੀ ਜੇ ਝਗੜੇ ਮੁੱਕ ਗਏ ਤੇ ਅਸੀਂ ਕੀ ਕਰਾਂਗੇ।
ਬੇਅਦਬੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ। ਸਭ ਤੋਂ ਦੁਖਦਾਇਕ ਗੱਲ ਹੈ ਵੀ ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਬੇਅਦਬੀ ਕੀਤੀ ਕਿਹਨੇ ਨਹੀਂ ਪਤਾ ਲੱਗਾ, ਕੋਈ ਗੱਲ ਨਹੀਂ, ਪਰ ਧਰਨੇ ਵਿੱਚ ਜਿਨ੍ਹਾਂ ਨੇ ਪਤਾ ਉਹਨਾਂ ਦਾ, ਉਹਨਾਂ ਦੀ ਨਹੀਂ ਜਾਣਕਾਰੀ, ਜਿਨ੍ਹਾਂ ਜਿਨ੍ਹਾਂ ਨੇ ਮੁੱਲ ਵਟਿਆ, ਜਿਹੜੇ ਛਾਲਾਂ ਮਾਰ ਮਾਰ ਕੇ ਦੂਜਿਆਂ ਦੀਆਂ ਪੌੜੀਆਂ 'ਚ ਚੜ੍ਹ ਗਏ ਜਾ ਕੇ। ਕੌਮ, ਕਈ ਵਾਰ ਸਾਨੂੰ ਐ ਲੱਗਦਾ ਵੀ ਕੌਮ ਨਹੀਂ, ਕੌਮ ਦੀ ਨਹੀਂ, ਕੌਮ ਤਾਂ ਖੂਨ ਦੇ ਹੰਝੂ ਰੋਂਦੀ ਵੇਖੀ। ਕੌਮ ਅੱਜ ਵੀ ਸਿਆਣੀ, ਕੋਈ ਸਿਆਣਾ ਆਗੂ ਆਵਾਜ਼ ਮਾਰੇ ਕੌਮ 'ਚ ਨਹੀਂ ਮੁਸ਼ਕਲ ਹੈਗੀ। ਕਈ ਵਾਰ ਸਾਨੂੰ ਸਾਰਿਆਂ ਨੂੰ ਕੌਮ ਦੀ ਨਬਜ ਪਛਾਣਨੀ ਨਹੀਂ ਆਉਂਦੀ। ਹਰ ਬੰਦਾ ਆਪਣੇ ਆਪਣੇ ਢੰਗ ਨਾਲ ਕੌਮ ਨੂੰ ਚੈੱਕ ਕਰਨਾ ਚਾਹੁੰਦਾ ਹੈ। ਇਹ ਕੌਮ ਉਹੋ ਹੀ ਹੈ, ਜੇ ਅੱਜ ਵੀ ਤੁਸੀਂ ਅਗਵਾਈ ਸਹੀ ਢੰਗ ਨਾਲ ਇਸ ਕੌਮ ਦੀ ਕਰੋ ਤੇ ਇਸ ਕੌਮ ਅੰਦਰ ਸਾਹਿਬਜ਼ਾਦਿਆਂ ਵਾਲਾ ਜਜ਼ਬਾ ਅੱਜ ਵੀ ਭਰਿਆ ਪਿਆ। ਯਾਦ ਹੈ ਨਾ ਤੁਹਾਨੂੰ ਕਿੰਨੇ ਕਿੰਨਿਆਂ ਥਾਵਾਂ ਤੇ ਕਿੰਨਾ ਕੁਝ ਵਾਪਰਿਆ। ਬੰਦੀ ਸਿੰਘਾਂ ਲਈ ਜਿਹੜਾ ਪਹਿਲਾ ਮੋਰਚਾ, ਸਭ ਤੋਂ ਪਹਿਲਾ ਬੰਦੀ ਸਿੰਘਾਂ ਲਈ ਜਿਹੜਾ ਮੋਰਚਾ ਲੱਗਾ ਸੀ, ਸਾਰੇ ਪੰਜਾਬ ਨੇ ਸਾਥ ਦਿੱਤਾ ਕਿ ਨਹੀਂ ਦਿੱਤਾ? ਹਰ ਜਥੇਬੰਦੀ ਨੇ ਸਾਥ ਦਿੱਤਾ, ਹਰ ਗੈਰ ਸਿੱਖ ਨੇ ਵੀ ਸਾਥ ਦਿੱਤਾ, ਪਰ ਜਿਹੜੇ ਅੱਗੇ ਲੱਗੇ ਸੀ ਉਹਨਾਂ ਕੀ ਕੀਤਾ? ਕਸੂਰ ਕਿਹਦਾ ਆ ਫਿਰ? ਅੰਧਾ ਆਗੂ ਜੇ ਥੀਐ ਕਿਉ ਪਾਧਰ ਜਾਣੈ, ਜਦੋਂ ਆਗੂ ਹੀ ਅੰਨੇ ਮਿੱਥ ਲੈਨੇ ਆ ਸੀ। ਜਿਹੜੇ ਬੰਦੇ, ਕਿਉਂਕਿ ਜਦੋਂ ਜਦੋਂ ਤੁਸੀਂ ਨਿੱਜ ਨਾਲ ਜੁੜ ਜਾਂਦੇ ਆ ਨਾ, ਤੁਹਾਨੂੰ ਉਹ ਖੂਬਸੂਰਤੀ ਚ ਉਹਨਾਂ ਚੀਜ਼ਾਂ ਦੀ ਵਿਆਖਿਆ ਕਰਨੀ ਨਹੀਂ ਆਉਂਦੀ। ਖੈਰ ਸਮਾਂ ਨਹੀਂ ਇਸ ਬੰਨੇ, ਇਹ ਚੀਜ਼ਾਂ ਬਹਿ ਕੇ ਬਹੁਤ ਗੰਭੀਰਤਾ ਨਾਲ ਵਿਚਾਰਨ ਵਾਲੀਆਂ। ਸਿਰ ਕੱਢ ਸੂਰਮੇ ਆਪਣੇ ਆਪਣੇ ਸ਼ਹਿਰਾਂ ਵਿੱਚੋਂ ਬੈਠਿਆ ਕਰੋ, ਇਹਦੇ ਤੇ ਮੰਥਨ ਕਰੋ ਪਹਿਲਾਂ ਧਿਆਨ ਨਾਲ ਬੈਠ ਕੇ। ਠੀਕ ਹੈ, ਸਰਕਾਰਾਂ ਨਾਲੇ ਸਰਕਾਰਾਂ ਸਰਕੂਰਾਂ ਦੀ ਨਹੀਂ ਆਪਾਂ ਨੂੰ ਕੋਈ ਐਡੀ ਪਰਵਾਹ ਹੁੰਦੀ। ਸਰਕਾਰਾਂ 'ਚ ਹਮੇਸ਼ਾ ਸਰਕਾਰਾਂ ਹੀ ਸਹੀ ਹੋ ਜਾਣ, ਫਿਰ ਤੁਹਾਡੀ ਕੀ ਲੋੜ ਹੈ? ਨਾਲੇ ਹੋਈਆਂ ਨੇ ਅੱਜ ਤੱਕ ਸਰਕਾਰਾਂ ਕਦੇ ਠੀਕ? ਗੱਲ ਇਹ ਨਹੀਂ, ਸਰਕਾਰ ਜਿਹੋ ਜਿਹੀ ਮਰਜ਼ੀ ਹੋਵੇ, ਤੁਹਾਡੇ ਅੰਦਰ ਕਾਬਲੀਅਤ ਚਾਹੀਦੀ ਹੈ। ਸੱਤ ਸਾਲ ਦੇ ਫਤਿਹ ਸਿੰਘ ਨੇ ਉਸ ਵੇਲੇ ਦੀ ਸਭ ਤੋਂ ਪਾਵਰਫੁੱਲ, ਸਭ ਤੋਂ ਪਾਵਰਫੁੱਲ ਆਰਮੀ ਪੈਰਾਂ 'ਚ ਰੋਲ ਕੇ ਰੱਖਤੀ। ਅੱਜ ਬਣ ਜਾਓ ਫਤਿਹ ਸਿੰਘ ਦੇ ਵਾਰਸ, ਅੱਜ ਬਣ ਜਾਓ ਬਾਬਾ ਅਜੀਤ ਸਿੰਘ ਦੇ ਵਾਰਸ। ਇਹ ਕੱਲ ਨੂੰ ਨਾ ਲਿਲਕੜੀਆਂ ਕੱਢਦੇ ਫਿਰਨ ਤੇ ਫੇਰ ਦੱਸਿਓ। ਸਵਾਲ ਇਹ ਹੈ, ਅਸੀਂ ਨਹੀਂ ਬਣਦੇ ਉਹਨਾਂ ਦੇ ਵਾਰਸ। ਸਾਡੀ ਨਿੱਜ ਅੜ ਜਾਂਦੀ ਹੈ, ਸਾਡੀ ਹਉਮੈ ਅੜ ਜਾਂਦੀ ਹੈ। ਆਪ ਵੋਟਾਂ ਵੇਲੇ ਵੇਖ ਲਿਓ ਤੁਸੀਂ ਕਿ ਕਿੰਨਾ ਕੁਝ ਵਾਪਰਦਾ ਹੈ। ਖੈਰ ਇਸ ਬੰਨੇ ਮੈਂ ਬਹੁਤਾ ਨਹੀਂ ਜਾਣਾ ਚਾਹੁੰਦਾ। ਗੁਰੂ ਕੇ ਪਿਆਰ ਵਾਲਿਓ, ਆਓ ਆਪਣੇ ਵਿਰਸੇ ਨੂੰ ਪਛਾਣੀਏ। ਆਪਣੀਆਂ ਆਪਣੀਆਂ ਰਿਸਪੌਂਸਿਬਿਲਟੀਆਂ ਨੇ ਨਾ ਜਿਹੜੀਆਂ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਹਰ ਵੀਰ ਭੈਣ ਆਪਣੇ ਆਪਣੇ ਘਰ ਸਵਾਰ ਲਓ। ਮੈਂ ਕਹਿੰਦਾ ਨਹੀਂ ਸਵਾਰਦੀ ਨਾ, ਸਾਰੀ ਦੁਨੀਆ ਛੱਡ ਦਿਓ। ਬਾਬਾ ਫਰੀਦ ਜੀ ਦਾ ਇੱਕ ਸ਼ਲੋਕ ਹੈ ਕਿ ਮੈਂ ਸਮਾਪਤੀ ਕਰਦਾ।
ਬਾਬਾ ਫਰੀਦ ਜੀ ਨੇ ਬਾਣੀ 'ਚ ਕਿਹਾ, ਮਹਾਰਾਜ ਦੁਨੀਆ ਬਦਲਣੀ ਬਹੁਤ ਔਖੀ ਹੈ, ਕੀ ਕੀਤਾ ਜਾਏ? ਤਾਂ ਦੁਨੀਆ ਬੜੀ ਰੰਗ ਰੰਗ ਭਾਂਤ ਭਾਂਤ ਦੀ ਦੁਨੀਆ ਹੈ, ਕਿਵੇਂ ਬਦਲੀਏ ਇਹਨੂੰ? ਤੇ ਬਾਬਾ ਫਰੀਦ ਜੀ ਨੇ ਨਾ ਬੜੀ ਕੀਮਤੀ ਗੱਲ ਕਹੀ, ਹਰ ਵੀਰ ਭੈਣ ਆਪਣੀ ਸੁਰਤ 'ਚ ਵਸਾ ਲਿਓ ਅੱਜ ਦੇ ਦੀਵਾਨ 'ਚ ਇਹ ਗੱਲ। ਫਰੀਦ ਸਾਹਿਬ ਕਹਿੰਦੇ ਆਪਣੇ ਆਪਣੀ ਸਟੇਟ ਨੂੰ ਸੁਧਾਰ ਦੇ, ਆਪਣੀ ਕੰਟਰੀ ਨੂੰ ਸੁਧਾਰ ਦੇ, ਨਹੀਂ ਸੁਧਰਦੇ ਆਪਣੀ ਸਟੇਟ ਸੁਧਾਰ ਲਾ, ਸਟੇਟ ਵੀ ਨਹੀਂ ਸੁਧਰਦੀ ਆਪਣਾ ਸ਼ਹਿਰ ਸੁਧਾਰ ਲਾ। ਮਹਾਰਾਜ ਸ਼ਹਿਰ ਵੀ ਨਹੀਂ ਸੁਧਰਦਾ, ਇੰਨਾ ਸ਼ਹਿਰ ਸੰਭਾਲਣਾ ਸੌਖਾ ਕੰਮ ਹੈ। ਕਹਿੰਦੇ ਚੱਲ ਆਪਣੀ ਗਲੀ ਮੁਹੱਲਾ ਹੀ ਸਵਾਰ ਲਾ। ਮੈਂ ਕਿਹਾ ਮਹਾਰਾਜ ਗਲੀ ਮੁਹੱਲਾ ਵੀ ਕਿਹੜਾ ਸੁਧਰਦਾ ਹੈ, ਬੜੇ ਇੱਥੇ ਭਾਂਤ ਭਾਂਤ ਦੇ ਬੰਦੇ। ਮਹਾਰਾਜ ਕਹਿੰਦੇ ਆਪਣਾ ਘਰ ਸਵਾਰ ਲਾ। ਤੇ ਮੇਰੇ ਵਰਗੇ ਨੇ ਕਿਹਾ ਮਹਾਰਾਜ ਘਰ ਸਵਾਰਨਾ ਕਿਹੜਾ, ਵੱਡੇ ਛੋਟਿਆਂ ਦੀ ਨਹੀਂ ਮੰਨਦੇ, ਛੋਟੇ ਵੱਡਿਆਂ ਦੀ, ਹਰ ਬੰਦਾ ਇਹਦੇ ਘਰ ਵਿੱਚ ਵਕੀਲ ਹੈ, ਕੋਈ ਕਿਸੇ ਦੀ ਨਹੀਂ ਮੰਨਦਾ, ਘਰ ਵੀ ਸਵਾਰਨਾ ਬਹੁਤ ਔਖਾ ਹੈ। ਤੇ ਬਾਬਾ ਫਰੀਦ ਜੀ ਕਹਿੰਦੇ ਫਿਰ ਗੱਲ ਪੱਲੇ ਬੰਨ੍ਹ ਲਾ, ਆਪਣੇ ਆਪ ਨੂੰ ਸਵਾਰ ਲਾ। ਸੌ ਹੱਥ ਰੱਸਾ ਸਿਰੇ ਤੇ ਗੰਢ ਹੈ, ਜੇ ਹਰ ਬੰਦਾ ਆਪਣੇ ਆਪ ਨੂੰ ਸਵਾਰਨ ਲੱਗ ਜਾਏ। ਸ਼ਬਦ ਯਾਦ ਕਰ ਲਿਓ, ਆਪ ਸਵਾਰੈ, ਬੋਲੋ ਗੱਜ ਕੇ, ਆਪ ਸਵਾਰੈ ਮੈਂ ਮਿਲੈ, ਆਪਾ ਸਵਾਰ ਹਉਮੈ ਮਾਰ। ਮੈਂ ਮਿਲਿਆ ਦਾ ਮਤਲਬ ਹੈ ਹਉਮੈ ਮਾਰ ਅੰਦਰੋਂ ਆਪਣੇ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਜੇ ਹਉਮੈ ਮਰ ਜਾਏ ਨਾ ਤੇ ਸਾਰੇ ਸੁੱਖ ਨੇ, ਪਰ ਹਉਮੈ ਦੀਰਘ ਰੋਗ ਹੈ, ਵੱਡੀ ਬਿਮਾਰੀ ਹੈ। ਤੇ ਸਭ ਤੋਂ ਵੱਧ ਹਉਮੈ ਕਿਹਨਾਂ ਲੋਕਾਂ 'ਚ ਹੈ ਭਲਾ ਉੱਚੀ ਬੋਲ ਕੇ ਦੱਸਿਓ ਮੈਨੂੰ, ਨਹੀਂ ਤਾਂ ਮੈਂ ਦੱਸਦਾ। ਸਭ ਤੋਂ ਵੱਧ ਹਉਮੈ ਕਿਹੜਾ ਲੋਕਾਂ 'ਚ ਹੈ? ਇਧਰੋਂ ਆਉਂਦੀ ਮਾੜੀ ਜੀ ਆਵਾਜ਼, ਉੱਚੀ ਬੋਲੋ ਮਾੜਾ ਜਿਹਾ, ਠੀਕ ਬੋਲ ਰਹੇ ਹੋ ਤੁਸੀਂ। ਕਿਹਨਾਂ 'ਚ ਹੈ ਸਭ ਤੋਂ ਵੱਧ ਹਉਮੈ? ਧਾਰਮਿਕ, ਧਾਰਮਿਕ ਆਗੂਆਂ 'ਚ, ਆਮ ਬੰਦੇ 'ਚ ਨਹੀਂ ਇੰਨੇ। ਅਜੇ ਰਾਜਨੀਤਿਕ ਲੀਡਰਾਂ 'ਚ ਹੀ ਹਉਮੈ ਘੱਟ ਜੇ। ਤੁਸੀਂ ਵੇਖੋ ਰਾਜਨੀਤਿਕ ਬੰਦੇ ਫਿਰ ਵੀ ਕਿਤੇ ਮਿਲ ਜਾਣ ਤੇ ਇੱਕ ਦੂਜੇ ਨੂੰ ਫਤਿਹ ਬੁਲਾ ਲੈਂਦੇ ਨੇ। ਹਾਲਾਂ ਮੈਂ ਨਹੀਂ ਕਹਿੰਦਾ ਵੀ ਬਹੁਤ ਚੰਗੀ ਗੱਲ ਹੈ ਉਹਨਾਂ ਦੀ, ਪਰ ਜਿਹੜੇ ਧਾਰਮਿਕ ਬੰਦੇ ਸਭ ਤੋਂ ਵੱਧ ਹੰਕਾਰੀ ਜੇ ਕੋਈ ਬੰਦਾ ਮਿਲੇ, ਮੈਂ ਪਿਛਲੇ ਦਿਨ ਹੀ ਕਿਹਾ ਸੀ ਨਾ, ਜਿੰਨਾ ਵੱਡਾ ਧਾਰਮਿਕ ਬੰਦਾ ਹੋਏਗਾ ਨਾ, ਓਡੀ ਫਤਿਹ ਬੁਲਾਉਣ ਦਾ ਸਟਾਈਲ ਉਹਦਾ ਅਜੀਬ ਜਿਹਾ, ਉਸ ਫਤਿਹ ਵੀ ਸਵਾਦ ਨਾਲ ਨਹੀਂ ਬੁਲਾਉਂਦਾ। ਕਿੱਡੀ ਕਹਾਣੀ ਜਿਹੜੀ ਸਾਰੀ ਦੁਨੀਆ ਨੂੰ ਤੁਸੀਂ ਦੇਣੀ ਚਾਹੁੰਦੇ ਆ ਗੱਲ ਤੁਹਾਡੇ ਆਪਣੇ ਕੋਲ ਨਹੀਂ ਹੈ। ਤੇ ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਜੋ ਤੇਰੇ ਕੋਲ ਨਹੀਂ ਉਹ ਦਿੱਤਾ ਨਹੀਂ ਜਾਣਾ ਤੇਰੇ ਕੋਲ, ਪਹਿਲਾਂ ਆਪਣੇ ਕੋਲ ਦੱਸ ਤੇਰੇ ਕੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਨਾਲ ਨਾਲ ਬੋਲਿਓ, ਆਪ ਸਵਾਰੇ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਏ, ਮੈਂ ਹਉਮੈ। ਆਪਾਂ ਅੱਜ ਤੋਂ ਬਾਅਦ ਹਉਮੈ ਨਹੀਂ ਕਰਨੀ ਕਿਸੇ ਨੇ ਵੀ, ਜਿੰਨੇ ਵੀ ਇੱਥੇ ਬੈਠੇ ਹੋ ਤੁਸੀਂ ਉਮੀਦ ਕਰ ਸਕਦੇ ਆ ਇਹਦਾ ਕੋਈ ਰਾਜ ਭਾਗ ਦੀ ਕੋਈ ਮੈਂ ਕਹਿੰਦਾ ਕ੍ਰਾਂਤੀ ਨਾ ਲਿਆਓ, ਅੱਜ ਤੋਂ ਬਾਅਦ ਹੰਕਾਰ ਛੱਡ ਦਿਓ ਤੁਸੀਂ ਸਾਰੇ। ਹੋ ਸਕਦਾ ਨਹੀਂ? ਇੰਨੀ ਢਿੱਲੀ ਲੱਗਦਾ ਤੁਹਾਨੂੰ ਵੀ ਨਹੀਂ ਗਿਆਨੀ ਜੀ, ਇਹ ਕੰਮ ਔਖਾ ਬੜਾ ਹੈ, ਇਹਦੇ ਨਾਲ ਤੇ ਜੰਗ ਲੜਾ ਲਓ ਸਾਨੂੰ ਕਿਤੇ, ਉਹ ਸੌਖਾ ਕੰਮ ਹੈ।
ਇਹਦੇ ਨਾਲੋਂ ਤਾਂ ਜੰਗ ਲੜਾਉਣੀ ਸੌਖੀ ਹੈ। ਹਉਮੈ ਛੱਡਣੀ ਆਪਣੇ ਆਪ ਵਿੱਚ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ। ਨਾ ਨਾ ਨਿੰਦਿਆ ਨਾ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ ਨਾ ਮਾਨ ਅਪਮਾਨਾ। ਉਸਤਤ ਨਿੰਦਾ ਦੋ ਤਿਆਗੈ, ਦੋਵੇਂ ਛੱਡੋ। ਅੱਛਾ, ਮੇਰੀ ਕੋਈ ਨਿੰਦਿਆ ਨਾ ਕਰੇ, ਓਕੇ ਠੀਕ ਹੈ, ਪਰ ਮੇਰੀ ਬੱਲੇ ਬੱਲੇ ਸਾਰੇ ਥਾਵਾਂ ਤੇ ਹੋਵੇ, ਇਹ ਵੀ ਰੋਗ ਹੈ। ਜੇ ਬਾਬਾ ਇਹ ਸੋਚਦਾ ਨਾ ਮੇਰੀ ਬੱਲੇ ਬੱਲੇ ਹੋਵੇ, ਤੇ ਫਿਰ ਹਰਿਦੁਆਰ ਵਾਲਿਆਂ ਨੂੰ ਕਿਹਾ ਨਹੀਂ ਸੀ ਜਾਣਾ ਵੀ ਤੁਸੀਂ ਗਲਤ ਕਰ ਰਹੇ ਹੋ, ਬਾਬੇ ਨੂੰ ਕਹਿਣਾ ਪੈਣਾ ਸੀ, ਕਿਉਂਕਿ ਇਹਨਾਂ ਤੋਂ ਵੀ ਚਾਰ ਤੋਂ ਬੱਲੇ ਬੱਲੇ ਕਰਾਉਣੀ ਹੈ ਨਾ। ਸੋ ਜਿੰਨਾ ਉਸਤਤ ਨਿੰਦਾ ਦੋ ਤਿਆਗੈ ਖੋਜੇ ਪਦ ਨਿਰਬਾਨਾ, ਜਨ ਨਾਨਕ ਇਹ ਖੇਲ ਕਠਨ ਹੈ, ਔਖੀ ਖੇਡ ਹੈ, ਕਿਨਹੂ ਗੁਰਮੁਖ ਜਾਨਾ। ਕੋਈ ਵਿਰਲਾ ਬੰਦਾ ਇਹ ਸਮਝ ਲੈਂਦਾ ਹੈ। ਤੋ ਅੱਜ ਦੇ ਦੀਵਾਨ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਆਪਾਂ ਇੱਕ ਕੋਸ਼ਿਸ਼ ਕਰਨੀ ਹੈ, ਮੈਂ ਮਿਲਿਆ ਸੁਖ ਹੋਏ ਫਰੀਦਾ ਜੇ ਤੂੰ ਮੇਰਾ ਹੋਏ ਰਹੈ। ਗੱਜ ਕੇ ਬੋਲੋ, ਜੇ ਤੂੰ ਮੇਰਾ ਹੋਏ ਰਹੈ ਸਭ ਜੱਗ ਤੇਰਾ ਹੋਏ। ਬਾਣੀ 'ਚ ਤਾਂ ਸੱਚ ਲਿਖਿਆ ਹੈ, ਪਰ ਇਹ ਡਿਪੈਂਡ ਕਰਦਾ ਹੈ ਹੁਣ ਮੈਂ ਆਪਣੇ ਆਪ ਨੂੰ ਸਵਾਰਦਾ ਕਿ ਨਹੀਂ, ਮੈਂ ਆਪਣੇ ਅੰਦਰੋਂ ਹਉਮੈ ਮਾਰਦਾ ਕਿ ਨਹੀਂ। ਜੇ ਮੈਂ ਆਪਣੇ ਅੰਦਰੋਂ ਹਉਮੈ ਮਾਰਨੀ ਸ਼ੁਰੂ ਕਰਤੀ ਤੇ ਦੂਜਿਆਂ ਦੀ ਗੱਲ ਸੁਣਨ ਦੀ ਆਦਤ ਮੈਨੂੰ ਪੈ ਜਾਏਗੀ। ਜਦੋਂ ਸੁਣ ਕੇ ਰਾਏ ਬਣਾਓਗੇ ਤੇ ਗੱਲ ਬਦਲ ਜਾਣੀ ਹੈ। ਅਸੀਂ ਬਿਨਾਂ ਸੁਣਿਆ ਰਾਏ ਬਣਾਉਂਦੇ ਹਾਂ। ਆਪਾਂ ਬਾਕੀ ਦੀ ਗੱਲ ਕੱਲ ਦੇ ਦੀਵਾਨ ਵਿੱਚ ਕੋਸ਼ਿਸ਼ ਕਰਿਓ, ਸਾਰੇ ਜਿੰਨੇ ਇੱਥੇ ਹਾਜ਼ਰ ਹੋਏ ਹੋ ਕੱਲ ਦੇ ਦੀਵਾਨ ਵਿੱਚ ਵੀ ਪਹੁੰਚਿਓ, ਤਾਂ ਕਿ ਆਪਾਂ ਇੱਥੋਂ ਗੱਲ ਨੂੰ ਅੱਗੇ ਆਰੰਭ ਕਰ ਲਈਏ। ਜਦੋਂ ਕਈ ਵਾਰ ਸੰਗਤ ਬਦਲ ਜਾਂਦੀ ਹੈ ਨਾ, ਤਾਂ ਸਾਨੂੰ ਕਈ ਵਾਰ ਫੇਰ ਦੁਬਾਰਾ ਗੱਲ ਉੱਥੋਂ ਸ਼ੁਰੂ ਕਰਨੀ ਪੈਂਦੀ ਹੈ। ਜੇ ਤੁਸੀਂ ਇਸ ਲੜੀ ਵਿੱਚ ਸੁਖਮਨੀ ਸੇਵਾ ਸੁਸਾਇਟੀ ਵਾਲੇ ਵੀਰਾਂ ਨੇ ਇਹ ਯਤਨ ਕੀਤਾ ਹੈ, ਤਾਂ ਤੁਸੀਂ ਵੀ ਸਾਰੇ ਕੋਸ਼ਿਸ਼ ਕਰੋ ਆਪਾਂ ਇਸ ਲੜੀ ਵਿੱਚ ਜੁੜੇ ਰਹੀਏ। ਤੇ ਮੈਂ ਹਮੇਸ਼ਾ ਕਹਿੰਦਾ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਉਹਨਾਂ ਨੂੰ ਦੱਸੀਏ ਫਤਿਹ ਸਿੰਘ ਕੌਣ ਸੀ, ਉਹਨਾਂ ਨੂੰ ਦੱਸੀਏ ਜੋਰਾਵਰ ਸਿੰਘ ਕੌਣ ਸੀ, ਉਹਨਾਂ ਨੂੰ ਦੱਸੀਏ ਬਾਬਾ ਅਜੀਤ ਸਿੰਘ ਜੀ ਕਿੱਦਾਂ ਦੇ ਸਨ। ਅੱਜ ਦੇ ਅਜੀਤ ਤੇ ਜੁਝਾਰ ਜੋਰਾਵਰ ਫਤਿਹ ਸਿੰਘ ਇਹਨਾਂ ਸਮਾਗਮਾਂ ਵਿੱਚ ਸ਼ਾਮਲ ਕਰੋ, ਤਾਂ ਕਿ ਉਹਨਾਂ ਦੇ ਅੰਦਰੋਂ ਜਜ਼ਬੇ। ਤੁਹਾਡੇ ਇੱਥੇ ਬਠਿੰਡੇ ਮੈਨੂੰ ਅੱਜ ਵੀਰਾਂ ਨੇ ਦੱਸਿਆ, ਚਾਰ ਨੌਜਵਾਨਾਂ ਦੀ ਐਕਸੀਡੈਂਟ, ਤਿੰਨ ਨੌਜਵਾਨ ਐਕਸੀਡੈਂਟ ਹੋਇਆ, ਉਹਨਾਂ ਦੀ ਮੌਤ ਹੋ ਗਈ। ਚਾਰ ਸਨ ਵੀਰ ਉਹ ਗੱਡੀ ਵਿੱਚ, ਰਾਤ ਦੇ ਗਿਆਰਾਂ ਵਜੇ। ਕਿਹਦਾ ਕਸੂਰ ਹੈ? ਰੱਬ ਦਾ। ਬਹੁਤ ਸੌਖਾ ਆ ਭੋਗ ਤੇ ਇਕੱਠੇ ਹੋ ਕੇ ਕਹਿ ਦਾਂਗੇ ਵੀ ਰੱਬ ਨੇ ਮਾੜਾ ਕੀਤਾ, ਪਰ ਰੱਬ ਨੇ ਗੱਡੀ ਦੀ ਸਪੀਡ ਇੰਨੀ ਨਹੀਂ ਵਧਾਈ ਹੋਣੀ ਰਾਤ ਨੂੰ ਜਿੰਨੀ ਉਹਨਾਂ ਨੇ ਸਪੀਡ ਕੀਤੀ ਹੋਈ ਸੀ ਗੱਡੀ ਦੀ। ਸ਼ਹਿਰ ਦੇ ਵਿੱਚ ਸੱਤਰ, ਪਝੱਤਰ, ਅੱਸੀ, ਨੱਬੇ ਦੀ ਸਪੀਡ ਤੇ ਐਕਸੀਡੈਂਟ ਹੋਵੇ, ਬੰਦੇ ਦੀ ਡੈਥ ਨਹੀਂ ਹੁੰਦੀ, ਸੱਟ ਪੇਟ ਲੱਗ ਸਕਦੀ ਹੈ, ਉਹ ਠੀਕ ਹੈ ਗੱਲ, ਪਰ ਜੇ ਤਿੰਨ ਬੰਦੇ ਡੈੱਡ ਹੋ ਗਏ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਗੱਡੀ ਕਿੰਨੀ ਸਪੀਡ 'ਚ ਹੋਣੀ। ਤੇ ਭਲਾ ਅਕਾਲ ਪੁਰਖ Waheguru ਦਾ ਇਹ ਹੈ ਵੀ ਉਹਨਾਂ ਦੇ ਥੱਲੇ ਕੋਈ ਹੋਰ ਨਹੀਂ ਆ ਗਿਆ, ਨਹੀਂ ਤੇ ਉਹਨਾਂ ਪਤਾ ਨਹੀਂ ਕਿੰਨਿਆਂ ਦੇ ਘਰ ਹੋਰ ਬਰਬਾਦ ਕਰਨੇ ਸਨ। ਇਹ ਤਾਂ ਵੱਜੇ ਰਾਤ ਦੇ ਗਿਆਰਾਂ ਸਨ।
ਤੋ ਇਹ ਅਕਲ ਸਾਨੂੰ ਲੈਣੀ ਪੈਣੀ ਹੈ ਨਾ। ਸਾਰਾ ਕੁਝ ਦੁਨੀਆ ਕਿਵੇਂ ਠੀਕ ਕਰਦੇ, ਰੱਬ ਕਿਵੇਂ ਠੀਕ ਕਰ। ਮੈਂ ਅੰਮ੍ਰਿਤਸਰ ਕੱਲ ਦੀਵਾਨ ਸੀ, ਉੱਥੇ ਵੀ ਬੇਨਤੀ ਕੀਤੀ ਸੀ, ਕਹਿੰਦੇ ਹਾਰਟ ਅਟੈਕ ਬੜੇ ਵੱਧ ਗਏ ਨੇ। ਮੈਂ ਕਿਹਾ ਰੱਬ ਨੇ ਹਾਰਟ ਅਟੈਕ ਦੇ ਸਟੋਰ ਨਹੀਂ ਖੋਲੇ ਹੋਏ ਵੀ ਉਹਦੇ ਉਹਦੇ ਪੁਰਾਣੇ ਹੋ ਜਾਣੇ ਨੇ, ਉਹ ਸਸਤੇ ਰੇਟ 'ਚ ਕੱਢ ਰਿਹਾ ਵੀ ਐਰਕੀ ਵੱਧ ਵੇਚ ਦੋ, ਅਗਲੇ ਸਾਲ ਪਤਾ ਨਹੀਂ ਵਿਕਣੇ ਕਿ ਨਹੀਂ ਵਿਕਣੇ। ਇਹ ਹਾਰਟ ਅਟੈਕ ਤੁਸੀਂ ਆਪ ਖਰੀਦਦੇ ਹੋ। ਦੱਦੇ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਉਹ ਸੁਭਾਅ ਕਿਉਂ ਨਹੀਂ ਲਿਆਉਂਦੇ ਜਿਹੜਾ ਪੁੱਤ ਮਾਰ ਕੇ ਮਾਛੀਵਾੜੇ ਦੇ ਜੰਗਲ ਵਿੱਚ ਆਰਾਮ ਨਾਲ ਸੁੱਤਾ ਜਾ ਸਕਦਾ ਹੈ? ਸਾਨੂੰ ਤੇ ਕੋਈ ਮਾੜੀ ਜੀ ਗੱਲ ਕਰਦੇ ਤਿੰਨ ਦਿਨ ਨਾ ਅਸੀਂ ਆਪ ਘਰ ਸੌਂਦੇ ਆ ਤੇ ਨਾ ਘਰ ਕਿਸੇ ਨੂੰ ਸੌਣ ਦਿੰਦੇ ਆ। ਕਿੱਥੋਂ ਬਾਜਾਂ ਵਾਲਿਆ ਤੇਰੀਆਂ ਗੱਲਾਂ ਕਰ ਲਾਂਗੇ ਅਸੀਂ? ਕਿੰਨਾ ਖੂਨ ਨਾਲ ਸਰੀਰ ਨੁੱਚੜ ਰਿਹਾ ਸੀ ਮੇਰੇ ਬਾਪੂ। ਨੰਗੇ ਪੈਰੀ ਮਹਾਰਾਜ ਚਮਕੌਰ ਦੀ ਗੜੀ ਤੋਂ, ਮਹਿਸੂਸ ਕਰਕੇ ਵੇਖਿਓ, ਫੀਲਿੰਗ ਨਾਲ ਸਮਝਿਓ, ਚਮਕੌਰ ਦੀ ਗੜੀ ਤੋਂ ਮਾਛੀਵਾੜੇ ਤੱਕ ਬਾਪੂ ਨੰਗੇ ਪੈਰੀ ਗਿਆ। ਪੈਰਾਂ 'ਚ ਜੋੜਾ ਨਹੀਂ, ਸਰੀਰ ਤੇ ਤਨ ਦੇ ਚੰਗੇ ਕੱਪੜੇ ਨਹੀਂ, ਪਰ ਮਹਾਰਾਜ ਸੱਚੇ ਪਾਤਸ਼ਾਹ ਦੀ ਰਜ਼ਾ ਵਿੱਚ ਰਾਜੀ ਨੇ। ਤੋ ਰਜ਼ਾ ਵਿੱਚ ਰਾਜੀ ਰਹਿਣ ਦੀ ਜਾਚ ਸਾਨੂੰ ਵੀ ਸਾਰਿਆਂ ਨੂੰ ਸਮਝਣੀ ਚਾਹੀਦੀ ਹੈ। ਧੰਨਵਾਦ ਸਾਰਿਆਂ ਦਾ, ਭੁੱਲਾਂ ਚੁੱਕਾਂ ਮੇਰੀਆਂ, ਆਪ ਸਾਰਿਆਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਸਾਹਿਬ ਜੀ ਦਾ, ਉਹਨਾਂ ਸਾਰੇ ਪਰਿਵਾਰਕ ਜੀਆਂ ਦਾ ਜਿਨ੍ਹਾਂ ਨੇ ਯਤਨ ਕੀਤਾ ਬੈਠ ਕੇ ਆਪਾਂ ਗੁਰੂ ਦੀਆਂ ਕਥਾ ਕਹਾਣੀਆਂ ਸਾਰੇ ਰਲ ਮਿਲ ਕੇ ਸਾਂਝੀਆਂ ਕਰ ਸਕੇ ਹਾਂ। ਆਓ ਪਿਆਰੇ ਬੱਚਿਆਂ, ਸ਼ਾਇਦ ਕਵਿਤਾਵਾਂ ਸਾਂਝੀਆਂ ਕਰਨੀਆਂ ਨੇ ਥੋੜਾ ਜਿਹਾ, ਕੋਈ ਨਹੀਂ, ਕਈ ਵਾਰ ਸਾਨੂੰ ਲੱਗਦਾ ਹੁੰਦਾ ਵੀ ਲੇਟ ਹੋ ਗਏ ਅੱਜ ਅਸੀਂ, ਕੋਈ ਗੱਲ ਨਹੀਂ, ਵਾਧੇ ਘਾਟੇ ਨੇ। ਸਾਡਾ ਬਾਪੂ ਤੇ ਸਾਰੀ ਰਾਤ ਤੁਰਿਆ ਫਿਰਦਾ ਰਿਹਾ, ਆਪਾਂ ਤੇ ਦਸ ਵਜੇ ਵਿਹਲੇ ਹੋ ਹੀ ਜਾਣਾ, ਸੌਂ ਜਾਣਾ ਜਾ ਕੇ ਸਾਰਿਆਂ ਨੇ। ਮੇਰਾ ਬਾਪੂ ਮਾਛੀਵਾੜੇ ਨੂੰ ਤੁਰਿਆ ਸੀ, ਪਤਾ ਹੀ ਨਹੀਂ ਸੀ ਉਹਨੂੰ ਕਿੱਥੇ ਜਾਣਾ ਹੈ। ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਬਾਪੂ ਆਣ ਕੇ। ਸੋ ਗੁਰੂ ਮਿਹਰ ਕਰੇ। ਧੰਨਵਾਦ ਸਭਨਾਂ ਦਾ, ਗੁਰੂ ਸਾਹਿਬ ਜੀ ਦਾ ਸ਼ੁਕਰਾਨਾ। ਆਓ ਆਪਣੀ ਆਪਣੀ ਨਿੱਜ ਹਉਮੈ ਛੱਡੀਏ, ਗੁਰੂ ਦੀ ਭੈ ਭਾਵਨੀ ਵਿੱਚ ਇੱਕ ਹੋਈਏ, ਆਪਣੇ ਆਪਣੇ ਅੰਦਰੋਂ ਆਪਣੇ ਸੁਭਾਅ ਛੱਡ ਕੇ ਗੁਰੂ ਵਾਲੇ ਸੁਭਾਅ ਬਣਾਈਏ ਤਾਂ ਕਿ ਸਾਡਾ ਜੀਵਨ ਉੱਚਾ ਤੇ ਸੁੱਚਾ ਬਣ ਸਕੇ। ਭੁੱਲਾਂ ਨੂੰ ਨਾ ਚਿਤਾਰਦੇ ਹੋਏ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ। ਗੱਜ ਕੇ ਫਤਿਹ ਬੁਲਾਓ, ਆਖੋ ਜੀ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।